ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਜੇਕਰ ਤੁਹਾਨੂੰ ਅੱਜ ਦੀ sakhi ਚੰਗੀ ਲੱਗੇ ਤਾਂ ਇਸ sakhi ਨੂੰ ਲਾਈਕ, ਸ਼ੇਅਰ ਵੀ ਜ਼ਰੂਰ ਕਰਿਓ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ guru nanak dev ji ਅਤੇ ਭਾਈ ਮਰਦਾਨਾ ਜੀ ਦੁਨੀਆ ਦਾ ਭਲਾ ਕਰਦੇ ਹੋਏ ਇੱਕ ਜੰਗਲ ਦੇ ਵਿੱਚੋਂ ਲੰਘ ਰਹੇ ਸਨ। ਜਦੋਂ ਗੁਰੂ ਜੀ ਨੇ ਕੋਈ ਕੌਤਕ ਕਰਨਾ ਹੁੰਦਾ ਸੀ ਜਾਂ ਫਿਰ ਕਿਸੇ ਨੂੰ ਤਾਰਨਾ ਹੁੰਦਾ ਸੀ, ਤਾਂ ਉਹ ਮਰਦਾਨੇ ਜੀ ਨੂੰ ਭੁੱਖ ਲਗਾ ਦਿੰਦੇ ਸਨ। ਗੁਰੂ ਜੀ ਤੇ ਭਾਈ ਮਰਦਾਨਾ ਜੀ ਤੇ ਅਤੇ ਭਾਈ ਬਾਲਾ ਜੀ ਜੰਗਲ ਦੇ ਵਿੱਚ ਜਾ ਰਹੇ ਸਨ। ਤੁਰਦੇ ਤੁਰਦੇ ਭਾਈ ਮਰਦਾਨੇ ਜੀ ਨੂੰ ਭੁੱਖ ਲੱਗ ਗਈ। ਭਾਈ ਮਰਦਾਨੇ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਮੈਨੂੰ ਤਾਂ ਬਹੁਤ ਭੁੱਖ ਲੱਗੀ ਹੋਈ ਹੈ। ਤੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਇੱਥੇ ਜੰਗਲ ਦੇ ਵਿੱਚ ਕੋਈ ਚੀਜ਼ ਦੇਖ ਕੇ ਖਾ ਲੈ। ਗੁਰੂ ਜੀ ਦੀ ਆਗਿਆ ਅਨੁਸਾਰ ਜਦ ਭਾਈ ਮਰਦਾਨੇ ਜੀ ਨੇ ਇੱਧਰ ਉੱਧਰ ਦੇਖਿਆ ਤਾਂ ਮਰਦਾਨੇ ਜੀ ਨੂੰ ਸਿਰਫ ਪੇੜ ਪੌਦੇ ਤੇ ਘਾਹ ਹੀ ਨਜ਼ਰ ਆਇਆ। ਤਾਂ ਫਿਰ ਭਾਈ ਮਰਦਾਨਾ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਇੱਥੇ ਤਾਂ ਕੋਈ ਵੀ ਖਾਣ ਵਾਲੀ ਚੀਜ਼ ਨਹੀਂ ਹੈ, ਨਾ ਹੀ ਇੱਥੇ ਕੋਈ ਫਲ ਹੈ ਅਤੇ ਨਾ ਹੀ ਕੋਈ ਸਬਜ਼ੀ ਹੈ ਜਿਸ ਨੂੰ ਖਾ ਕੇ ਮੈਂ ਆਪਣੀ ਭੁੱਖ ਮਿਟਾ ਸਕਾਂ। ਤਾਂ ਫਿਰ ਗੁਰੂ ਜੀ ਨੇ ਫਿਰ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਥੋੜਾ ਅੱਗੇ ਹੋ ਕੇ ਦੇਖ, ਤੈਨੂੰ ਕੁਝ ਨਾ ਕੁਝ ਤਾਂ ਖਾਣ ਨੂੰ ਮਿਲ ਹੀ ਜਾਵੇਗਾ। ਤਾਂ ਗੁਰੂ ਦੀ ਆਗਿਆ ਦੇ ਅਨੁਸਾਰ ਫਿਰ ਤੋਂ ਭਾਈ ਮਰਦਾਨੇ ਨੇ ਥੋੜਾ ਇੱਧਰ ਉੱਧਰ ਦੇਖਿਆ, ਪਰ ਮਰਦਾਨੇ ਨੂੰ ਕੁਝ ਵੀ ਖਾਣ ਲਈ ਨਾ ਮਿਲਿਆ। ਬਸ ਸਿਰਫ ਹਰੇ ਪੱਤੇ ਅਤੇ ਹਰਾ ਘਾਹ ਹੀ ਨਜ਼ਰ ਆ ਰਿਹਾ ਸੀ। ਤਾਂ ਫਿਰ ਤੋਂ ਭਾਈ ਮਰਦਾਨੇ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਇੱਥੇ ਤਾਂ ਮੈਨੂੰ ਕੁਝ ਵੀ ਖਾਣ ਨੂੰ ਨਹੀਂ ਲੱਭ ਰਿਹਾ ਤੇ ਮੇਰੀ ਭੁੱਖ ਵੀ ਹੋਰ ਵੱਧਦੀ ਜਾ ਰਹੀ ਹੈ। ਤਾਂ ਗੁਰੂ ਜੀ ਨੇ ਫਿਰ ਤੋਂ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਬਚਨ ਮੰਨੀਦਾ ਹੁੰਦਾ ਹੈ, ਤੂੰ ਥੋੜਾ ਹੋਰ ਅੱਗੇ ਹੋ ਕੇ ਦੇਖ। ਤਾਂ ਫਿਰ ਤੋਂ ਭਾਈ ਮਰਦਾਨਾ ਜੀ ਆਪਣੇ ਮਨ ਨੂੰ ਮਾਰ ਕੇ ਥੋੜਾ ਹੋਰ ਅੱਗੇ ਹੋ ਕੇ ਦੇਖਣ ਲੱਗੇ। ਤਾਂ ਫਿਰ ਭਾਈ ਮਰਦਾਨੇ ਜੀ ਦੀ ਨਜ਼ਰ ਇੱਕ ਬੇਲ ਦੇ ਉੱਤੇ ਪਈ ਜਿਸ ਨੂੰ ਤਰਬੂਜ ਲੱਗੇ ਹੋਏ ਸਨ।
ਉਸ ਬੇਲ ਨੂੰ ਕੇਵਲ ਇੱਕ ਹੀ ਤਰਬੂਜ ਸੀ ਤੇ ਉਹ ਵੀ ਰੇਤੇ ਦੇ ਵਿੱਚ ਧਸਿਆ ਹੋਇਆ ਸੀ ਤੇ ਥੋੜ੍ਹਾ ਜਿਹਾ ਹੀ ਨਜ਼ਰ ਆ ਰਿਹਾ ਸੀ। ਮਰਦਾਨੇ ਨੇ ਉਸ ਤਰਬੂਜ ਨੂੰ ਰੇਤੇ ਦੇ ਵਿੱਚੋਂ ਕੱਢ ਲਿਆ ਤਾਂ ਉਹ ਤਰਬੂਜ ਬਹੁਤ ਹੀ ਵੱਡਾ ਸੀ। ਉਸ ਤਰਬੂਜ ਨੂੰ ਦੇਖ ਕੇ ਮਰਦਾਨਾ ਜੀ ਬਹੁਤ ਖੁਸ਼ ਹੋ ਗਏ। ਤਾਂ ਫਿਰ ਭਾਈ ਮਰਦਾਨੇ ਜੀ ਅਤੇ ਬਾਲੇ ਜੀ ਨੇ ਤਰਬੂਜ ਛਕ ਲਿਆ। ਤਰਬੂਜ ਖਾਣ ਤੋਂ ਬਾਅਦ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਰੱਬ ਨੇ ਇਹ ਕੰਮ ਠੀਕ ਨਹੀਂ ਕੀਤਾ ਹੋਇਆ। ਮਰਦਾਨੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਪੁੱਛਿਆ ਕਿ ਮਰਦਾਨਿਆ, ਕਿਹੜਾ ਕੰਮ ਠੀਕ ਨਹੀਂ ਕੀਤਾ? ਤਦ ਮਰਦਾਨਾ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਤੁਸੀਂ ਅੰਤਰ ਧਿਆਨ ਹੋ ਕੇ ਮੈਨੂੰ ਦੱਸਿਆ ਕਿ ਥੋੜ੍ਹਾ ਅੱਗੇ ਹੋ ਕੇ ਦੇਖ ਕਿ ਤੈਨੂੰ ਕੁਝ ਨਾ ਕੁਝ ਖਾਣ ਨੂੰ ਮਿਲ ਹੀ ਜਾਵੇਗਾ। ਜੇ ਇਹ ਤਰਬੂਜ ਰੱਬ ਨੇ ਉੱਚੇ ਪੇੜ ਉੱਤੇ ਲਾਇਆ ਹੁੰਦਾ ਤਾਂ ਇਹ ਤਰਬੂਜ ਮੈਨੂੰ ਛੇਤੀ ਹੀ ਦਿਖ ਜਾਣਾ ਸੀ, ਪਰ ਰੱਬ ਨੇ ਤਾਂ ਇਸ ਤਰਬੂਜ ਨੂੰ ਇੱਕ ਬੇਲ ਦੇ ਨਾਲ ਜ਼ਮੀਨ ਦੇ ਉੱਤੇ ਲਾਇਆ ਹੈ। ਮਰਦਾਨਾ ਜੀ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਵਾਹਿਗੁਰੂ ਜੋ ਕਰਦਾ ਹੈ ਉਹ ਸਭ ਕੁਝ ਠੀਕ ਹੀ ਕਰਦਾ ਹੈ, ਉਸ ਦੇ ਕੀਤੇ ਹੋਏ ਤੇ ਕਿੰਤੂ ਪਰੰਤੂ ਨਹੀਂ ਕਰੀਦੀ। ਤੇ ਮਰਦਾਨਾ ਜੀ ਫਿਰ ਤੋਂ ਕਹਿਣ ਲੱਗੇ ਕਿ ਗੁਰੂ ਜੀ, ਇਹ ਤਾਂ ਵਾਹਿਗੁਰੂ ਨੇ ਠੀਕ ਨਹੀਂ ਕੀਤਾ। ਤੁਸੀਂ ਜਦੋਂ ਸੱਚਖੰਡ ਦੇ ਵਿੱਚ ਉਸ ਵਾਹਿਗੁਰੂ ਨੂੰ ਮਿਲੇ ਤਾਂ ਤੁਸੀਂ ਉਹਨਾਂ ਨੂੰ ਇਹ ਗੱਲ ਕਿਹੋ ਕਿ ਇਹਨਾਂ ਤਰਬੂਜਾਂ ਨੂੰ ਉੱਚੇ ਪੇੜਾਂ 'ਤੇ ਲਗਾ ਦੇਵੇ, ਕਿਉਂਕਿ ਬੰਦੇ ਨੂੰ ਦੂਰੋਂ ਹੀ ਤਰਬੂਜ ਦਿਖਾਈ ਦੇ ਜਾਵੇਗਾ। ਪਰ ਗੁਰੂ ਜੀ ਨੇ ਫਿਰ ਵੀ ਉਹੀ ਬਚਨ ਕੀਤਾ ਕਿ ਨਿਰੰਕਾਰ ਨੇ ਜੋ ਵੀ ਕੀਤਾ ਹੈ ਸਭ ਕੁਝ ਠੀਕ ਹੀ ਕੀਤਾ ਹੈ। ਪਰ ਮਰਦਾਨਾ ਜੀ ਗੁਰੂ ਦੀ ਗੱਲ ਨੂੰ ਨਹੀਂ ਮੰਨ ਰਹੇ ਸੀ, ਉਹ ਬਾਰ-ਬਾਰ ਉਹੀ ਗੱਲ ਕਹਿ ਰਹੇ ਸੀ। ਉਸ ਤੋਂ ਬਾਅਦ ਗੁਰੂ ਜੀ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਦੇ ਅੱਗੇ ਤੁਰ ਪਏ। ਕਾਫੀ ਟਾਈਮ ਚੱਲਣ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਕਿਹਾ ਕਿ ਗੁਰੂ ਜੀ, ਤੁਰਦੇ ਤੁਰਦੇ ਥੱਕ ਗਏ ਹਾਂ, ਇੱਥੇ ਕਿਸੇ ਰੁੱਖ ਦੇ ਥੱਲੇ ਬੈਠ ਕੇ ਥੋੜ੍ਹਾ ਚਿਰ ਆਰਾਮ ਕਰ ਲੈਂਦੇ ਹਾਂ। ਤੇ ਗੁਰੂ ਜੀ ਨੇ ਕਿਹਾ ਕਿ ਠੀਕ ਹੈ। ਮਰਦਾਨਾ ਜੀ ਇੱਕ ਬੇਰੀ ਦੇ ਥੱਲੇ ਆਰਾਮ ਕਰ ਰਹੇ ਸਨ ਤਾਂ ਉਸ ਬੇਰੀ ਦੇ ਉੱਤੇ ਇੱਕ ਤੋਤਾ ਬੈਠਾ ਸੀ, ਜਿਸ ਨੇ ਬੇਰ ਖਾਣ ਦੇ ਲਈ ਬੇਰ ਵਿੱਚ ਚੁੰਝ ਮਾਰੀ। ਤੋਤੇ ਦੀ ਚੁੰਝ ਲੱਗਣ ਦੇ ਨਾਲ ਉਹ ਬੇਰ ਸਿੱਧਾ ਜਾ ਕੇ ਮਰਦਾਨੇ ਦੇ ਨੱਕ ਉੱਤੇ ਵੱਜਿਆ। ਬੇਰ ਵੱਜਣ ਦੇ ਨਾਲ ਮਰਦਾਨਾ ਜੀ ਰੌਲਾ ਪਾਉਂਦੇ ਹੋਏ ਉੱਠ ਗਏ ਤੇ ਆਪਣਾ ਨੱਕ ਫੜ ਲਿਆ। ਨੱਕ ਤੇ ਵੱਜੇ ਬੇਰ ਦੇ ਕਾਰਨ ਮਰਦਾਨੇ ਦੀਆਂ ਅੱਖਾਂ ਵਿੱਚੋਂ ਪਾਣੀ ਡਿੱਗਣ ਲੱਗ ਪਿਆ। ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਪੁੱਛਿਆ ਕਿ ਮਰਦਾਨਿਆ, ਕੀ ਹੋਇਆ? ਤਦ ਮਰਦਾਨੇ ਨੇ ਗੁਰੂ ਜੀ ਨੂੰ ਦੱਸਿਆ ਕਿ ਮੇਰੇ ਨੱਕ ਤੇ ਪੇੜ ਤੋਂ ਟੁੱਟ ਕੇ ਬੇਰ ਵੱਜਿਆ ਹੈ। ਪੀੜ ਦੇ ਨਾਲ ਮੇਰਾ ਬਹੁਤ ਹੀ ਬੁਰਾ ਹਾਲ ਹੋ ਗਿਆ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਸਭ ਜਾਣੀ ਜਾਣ ਸਨ, ਕਿਉਂਕਿ ਇਹ ਕੌਤਕ ਤਾਂ ਉਹਨਾਂ ਦਾ ਹੀ ਸੀ। ਤਾਂ ਫਿਰ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਅਸੀਂ ਤਾਂ ਸਮਾਧੀ ਲਗਾ ਕੇ ਉਸ ਅਕਾਲ ਪੁਰਖ ਦੇ ਕੋਲੇ ਚੱਲੇ ਹੀ ਸੀ, ਤੇਰੀ ਸਿਫਾਰਸ਼ ਲਗਾਉਣ ਦੇ ਲਈ ਕਿ ਦਰਖਤ ਉੱਤੇ ਤਰਬੂਜ ਲੱਗਣੇ ਚਾਹੀਦੇ ਹਨ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਮਰਦਾਨਾ ਕੰਬ ਗਿਆ ਤੇ ਫਿਰ ਘਬਰਾ ਕੇ ਕਹਿਣ ਲੱਗੇ ਕਿ ਗੁਰੂ ਜੀ, ਨਾ ਨਾ, ਮੇਰੀ ਇਹ ਗੱਲ ਅਕਾਲ ਪੁਰਖ ਨੂੰ ਨਾ ਦੱਸਿਓ। ਮੇਰਾ ਤਾਂ ਇੱਕ ਨਿੱਕੇ ਜਿਹੇ ਬੇਰ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਹੈ, ਤੇ ਜੇ ਕਿਤੇ ਪੇੜ ਤੇ ਤਰਬੂਜ ਲੱਗਿਆ ਹੁੰਦਾ ਤਾਂ ਫਿਰ ਉਹ ਟੁੱਟ ਕੇ ਮੇਰੇ ਨੱਕ ਉੱਤੇ ਵੱਜਦਾ ਤਾਂ ਮੇਰਾ ਤਾਂ ਹੋਰ ਵੀ ਬੁਰਾ ਹਾਲ ਹੋ ਜਾਣਾ ਸੀ। ਤਾਂ ਗੁਰੂ ਜੀ ਮਰਦਾਨੇ ਨੂੰ ਫਿਰ ਤੋਂ ਕਹਿਣ ਲੱਗੇ ਕਿ ਨਾ ਮਰਦਾਨਿਆ, ਅਸੀਂ ਤਾਂ ਇਹ ਗੱਲ ਅਕਾਲ ਪੁਰਖ ਨੂੰ ਜ਼ਰੂਰ ਦੱਸਣੀ ਹੈ। ਤੇ ਇਹ ਕਹਿੰਦੇ ਹੋਏ ਨਾਲੇ ਗੁਰੂ ਜੀ ਮੁਸਕਰਾ ਰਹੇ ਸਨ। ਤੇ ਉਦੋਂ ਹੀ ਮਰਦਾਨੇ ਨੇ ਗੁਰੂ ਜੀ ਦੇ ਉੱਠ ਕੇ ਚਰਨ ਫੜ ਲਏ ਤੇ ਕਹਿਣ ਲੱਗਾ ਕਿ ਗੁਰੂ ਜੀ, ਮੈਨੂੰ ਹੁਣ ਸਮਝ ਆ ਗਈ ਹੈ ਕਿ ਉਹ ਵਾਹਿਗੁਰੂ ਜੋ ਵੀ ਕੁਝ ਕਰਦਾ ਹੈ, ਉਹ ਸਭ ਕੁਝ ਠੀਕ ਹੀ ਕਰਦਾ ਹੈ। ਤੁਸੀਂ ਮੈਨੂੰ ਬਖਸ਼ ਦੇਵੋ।
ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਧੰਨ ਸ੍ਰੀ guru nanak dev ji ਮਹਾਰਾਜ। ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਹੋਵੇਗੀ ਅਤੇ ਜੇਕਰ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਤਾਂ ਇਸ sakhi ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਵੀ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।